ਦਰਦ ਦਾ ਇਲਾਜ ਤੇ ਬਾਬਾ ਦੀਪ ਸਿੰਘ ਦੇ ਕੋਲ ਹੀ ਹੈ ਤੁਹਾਡੇ। ਮੈਂ ਕਹਿੰਦਾ ਤੁਹਾਡਾ ਦਿਲ ਟੁੱਟਿਆ ਹੋਇਆ ਨਾ ਪੂਰੀ ਤਰ੍ਹਾਂ, ਭਾਵੇਂ ਤੁਸੀਂ ਸਮਝ ਕੇ ਬਹਿ ਗਏ ਹੋ ਕਿ ਹੁਣ ਨਹੀਂ ਜੁੜਨਾ, ਤੁਸੀਂ ਕਿਸੇ ਦੇ ਕਹਿਣ ਤੇ ਕੁਝ ਨਹੀਂ ਕਰਨਾ। ਭਗਤੀ ਤਾਂ ਵੈਸੇ ਵੀ ਉਦੋਂ ਹੀ ਹੈ ਜੀ ਜਦੋਂ ਦਿਲੋਂ ਹੈ ਤੁਹਾਨੂੰ ਪਿਆਰ। ਇੱਕ ਵਾਰ ਸੱਚੇ ਵਿਸ਼ਵਾਸ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਬਹਿ ਜਾਓ, ਅੱਖਾਂ ਬੰਦ ਕਰਕੇ ਕਿਤੇ ਹੋਰ ਧਿਆਨ ਨਾ ਕਰੋ ਆਪਣਾ, ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰ ਦਿਓ ਕਿ ਬਾਬਾ ਜੀ, ਮੇਰਾ ਦਿਲ ਟੁੱਟਿਆ ਹੈ ਜੇ ਤੇ ਮੈਨੂੰ ਪਤਾ ਜੁੜਨਾ ਨਹੀਂ ਗਾ, ਮੇਰੀ ਜ਼ਿੰਦਗੀ ਪੂਰੀ ਖਰਾਬ ਆ, ਮੈਨੂੰ ਲੱਗਦਾ ਪਿਆ ਨਹੀਂ ਕੁਝ ਵੀ ਸਹੀ ਹੋਣਾ, ਪਰ ਮੈਂ ਆਸ ਬੜੀ ਲੈ ਕੇ ਆਇਆ ਜੇ ਤੁਹਾਡੇ ਕੋਲ, ਮੈਨੂੰ ਤੁਹਾਡੇ ਤੇ ਵਿਸ਼ਵਾਸ ਬਹੁਤ ਆ ਬਾਬਾ ਜੀ ਕਿ ਤੁਸੀਂ ਮੇਰੀ ਟੁੱਟੀ ਹੋਈ ਜ਼ਿੰਦਗੀ ਨੂੰ ਵੀ ਦੁਬਾਰਾ ਤੋਂ ਬਣਾ ਸਕਦੇ ਹੋ। ਵਿਸ਼ਵਾਸ ਜਿੰਨਾ ਦਿਖਾਓਗੇ ਨਾ ਮਾਲਕ ਨੂੰ, ਤਾਂ ਮਾਲਕ ਵੀ ਬੜਾ ਖੁਸ਼ ਹੁੰਦਾ ਫਿਰ। ਤੁਸੀਂ ਖਾਲੀ ਹੱਥ ਨਹੀਂ ਆਓਗੇ ਵਾਪਸ। ਤੁਹਾਨੂੰ ਲੱਗਦਾ ਪਿਆ ਕਿ ਦਿਲ ਤੁਹਾਡਾ ਚਕਨਾਚੂਰ ਹੋ ਗਿਆ ਟੁੱਟ ਕੇ, ਪਰ ਬਾਬਾ ਜੀ ਨੇ ਤਾਂ ਪੂਰਾ ਨਵਾਂ ਬਣਾ ਦੇਣਾ, ਹਰਾ ਭਰਾ ਕਰ ਦੇਣਾ ਸਭ ਕੁਝ। ਮੈਂ ਕਹਿੰਦਾ ਜੀ ਉੱਥੇ ਤਾਂ ਉਹਨਾਂ ਇਨਸਾਨਾਂ ਨੂੰ ਵੀ ਜ਼ਿੰਦਗੀਆਂ ਮਿਲ ਜਾਂਦੀਆਂ ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਗਏ ਹੁੰਦੇ, ਜਿਨ੍ਹਾਂ ਨੂੰ ਸਾਰੀ ਦੁਨੀਆ ਨਕਾਰ ਦਿੰਦੀ ਹੈ ਕਿ ਇਹ ਤਾਂ ਜੀ ਕੁਛ ਵੀ ਨਹੀਂ ਹੈਗਾ, ਇਹਦੇ ਪੱਲੇ ਕੱਖ ਨਹੀਂ ਹੈਗਾ, ਇਹ ਤਾਂ ਸਮਝ ਲਓ ਬੈੱਡ ਤੋਂ ਹੀ ਨਹੀਂ ਉੱਠਣਾ ਕਦੇ ਇਹਨੇ। ਐਦਾਂ ਦੇ ਸ਼ਬਦ ਸੁਣੇ ਹੋਏ ਮੈਂ ਸੱਚੀ ਅੱਖੀਂ ਵੇਖੀ ਗੱਲਾਂ ਜੇ, ਉਹਨਾਂ 'ਚ ਵੀ ਜਾਨ ਪੈਂਦੀ ਦੇਖੀ ਮੈਂ ਬਾਬਾ ਦੀਪ ਸਿੰਘ ਦੇ ਦਰਬਾਰ। ਤੁਸੀਂ ਕੁਛ ਨਹੀਂ ਕਰਦੇ ਪਏ, ਮਾਲਕ ਲੈ ਕੇ ਆਇਆ। ਮਾਲਕ ਨੂੰ ਜਿੰਨਾ ਪਿਆਰ ਆ ਉਹੀ ਜਾ ਸਕਦਾ, ਉਹਦੇ ਹੁਕਮ ਬਗੈਰ ਥੋੜ੍ਹੀ ਆ ਸਕਦਾ ਕੋਈ। ਬੜੀ ਦੁਨੀਆ ਕੋਲ ਰਹਿੰਦੀ ਹੈ, ਨਹੀਂ ਜਾ ਪਾਉਂਦੀ, ਪਰ ਬਾਬਾ ਦੀਪ ਸਿੰਘ ਜੀ ਜਿਹਦੀ ਬਾਂਹ ਫੜ ਕੇ ਲੈ ਕੇ ਆਉਣਾ ਚਾਹੁੰਦੇ ਆ, ਉਹ ਦੂਰੋਂ ਦੂਰੋਂ ਵੀ ਆ ਜਾਂਦੀ। ਜਿੰਨਾ ਮਰਜ਼ੀ ਕੰਮ ਖਰਾਬ ਹੋ ਗਿਆ ਹੋਵੇ, ਭਾਵੇਂ ਨਾ ਉਮੀਦ ਹੀ ਹੋ ਗਿਆ ਹੋਵੇ ਸਭ ਕੁਝ, ਤੁਹਾਨੂੰ ਇੱਥੋਂ ਆ ਕੇ ਸਭ ਕੁਝ ਮਿਲ ਹੀ ਜਾਏਗਾ। ਬਾਬਾ ਦੀਪ ਸਿੰਘ ਦੇ ਦਰਬਾਰ ਖਾਲੀ ਹੱਥ ਨਹੀਂ ਜਾਓਗੇ, ਬੜਾ ਕੁਝ ਮਿਲੇਗਾ, ਖਜ਼ਾਨੇ ਮਿਲਣਗੇ, ਝੋਲੀਆਂ ਭਰ ਜਾਣਗੀਆਂ ਤੁਹਾਡੀ ਦੁੱਖਾਂ ਦੀ, ਕਲੇਸ਼ਾਂ ਦੀ, ਬਿਮਾਰੀਆਂ ਦੀ ਕੋਈ ਨਾ ਕੋਈ ਐਸੀ ਦਵਾਈ ਤੁਹਾਨੂੰ ਆਪਣੇ ਆਪ ਹੀ ਮਿਲ ਜਾਏਗੀ ਇੱਥੇ ਆ ਕੇ। ਤੁਸੀਂ ਆਪ ਕਹੋਗੇ ਕਿ ਰਾਹ ਖੁੱਲ੍ਹ ਗਏ ਹੁਣ। ਤੁਸੀਂ ਆਪਣੇ ਅੰਦਰੋਂ ਕਹੋਗੇ ਕਿ ਨਹੀਂ, ਸਹੀ ਗੱਲ ਹੈ, ਬਾਬਾ ਦੀਪ ਸਿੰਘ ਨੇ ਇਹ ਰਾਹ ਕੱਢਤਾ ਮੇਰੇ ਵਾਸਤੇ। ਮੈਂ ਸੋਚਿਆ ਸੀ ਕਿ ਰਸਤਾ ਬੰਦ ਹੋ ਗਿਆ, ਪਰ ਬਾਬਾ ਜੀ ਨੇ ਕਿਹਾ ਕੋਈ ਨਹੀਂ, 10 ਰਸਤੇ ਬੰਦ ਹੋਏ, 20 ਹੋਏ ਨਾ, ਮੈਂ ਤੇਰੇ ਵਾਸਤੇ ਹੋਰ ਰਸਤੇ ਖੋਲ੍ਹ ਦਾਂਗਾ। ਤਾਂ ਇੰਪੋਸੀਬਲ ਤਾਂ ਇੱਥੇ ਕੁਝ ਵੀ ਨਹੀਂ ਹੈਗਾ। ਬੜਾ ਕੁਝ ਹੁੰਦਾ ਜੀ, ਰੋਜ਼ ਲੱਖਾਂ ਦੀ ਕਿਸਮਤ ਬਦਲਦੀ ਹੈ। ਉਹ ਕਹਿੰਦੇ ਸੀ ਕਿ ਸਾਡੇ ਤਾਂ ਕਿਸਮਤ ਮੁਕੱਦਰਾਂ 'ਚ ਚੀਜ਼ਾਂ ਹੀ ਨਹੀਂ ਹੈਗੀਆਂ ਜਿਹੜੀਆਂ ਸਾਨੂੰ ਬਾਬਾ ਜੀ ਨੇ ਦੇ ਦਿੱਤੀਆਂ। ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਝੋਲੀ ਭਰੀ ਜਾਂਦੀ ਹੈ ਨਾ, ਮੈਂ ਕਹਿੰਦਾ ਜੀ ਫਿਰ ਦੇਖਿਆ ਨਹੀਂ ਜਾਂਦਾ ਕਿ ਝੋਲੀ 'ਚ ਕੀ ਕੀ ਆ ਸਕਦਾ। ਬਾਬਾ ਜੀ ਤਾਂ ਖੁੱਲੇ ਖਜ਼ਾਨੇ ਭਰਦੇ ਆ, ਉਹ ਇੱਕੋ ਵਾਰ 'ਚ ਹੀ ਐਸੀ ਝੋਲੀ ਭਰੀ ਜਾਂਦੀ ਜਿਹੜੀ ਸਾਰੀ ਉਮਰ ਹੀ ਨਹੀਂ ਮੁੱਕਦੀ। ਤੁਹਾਡਾ ਘਰ ਪਰਿਵਾਰ ਸਾਰਾ ਹੀ ਭਰ ਜਾਂਦਾ ਜੇ ਫਿਰ। ਬਾਬਾ ਜੀ ਜਦੋਂ ਭਾਗ ਲਾਉਂਦੇ ਤਾਂ ਫਿਰ ਖਤਮ ਥੋੜੀ ਹੋਣੇ ਕਦੇ। ਕਿਹੜੀਆਂ ਮਾੜੀਆਂ ਸ਼ਕਤੀਆਂ, ਕਿਹੜੀਆਂ ਬਿਮਾਰੀਆਂ, ਕਿਹੜੇ ਰੋਗ ਹੈ ਜਿਹੜੇ ਤੁਹਾਨੂੰ ਤੰਗ ਕਰ ਸਕਣ ਫਿਰ? ਬਾਬਾ ਦੀਪ ਸਿੰਘ ਜੀ ਜਦੋਂ ਰਾਖੀ ਕਰਦੇ ਹੋਣ ਨਾ ਤਾਂ ਮੌਤ ਵੀ ਕੰਬਦੀ ਹੈ। ਤੁਹਾਡੇ ਮਨ 'ਚ ਡਰ ਹੈ ਨਾ, ਆਪਾਂ ਤੇ ਕਹੀਦਾ ਜੀ ਮਨ ਦਾ ਡਰ ਜਿਹੜਾ ਖਤਮ ਕਰਨਾ, ਬੰਦਾ ਕੁਛ ਨਾ ਕਰੇ, ਅੱਖਾਂ ਬੰਦ ਕਰ ਲਓ, ਹੁਣੇ ਕਰਕੇ ਵੇਖੋ ਤੁਸੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਯਾਦ ਕਰਦੇ ਰਹੋ, ਨਾਮ ਪੁਕਾਰੋ ਬਸ ਬਾਬਾ ਜੀ ਦਾ। ਤੁਹਾਡਾ ਜਿਹੜਾ ਡਰ ਹੈ ਹੁਣੇ ਭੱਜੇਗਾ, ਕਿਉਂਕਿ ਜਿੱਥੇ ਬਾਬਾ ਦੀਪ ਸਿੰਘ ਦਾ ਨਾਮ ਹੈ, ਉੱਥੇ ਡਰ, ਬਿਮਾਰੀ, ਰੋਗ, ਦਲਿੱਦਰ, ਆਲਸ, ਕਸ਼ਟ, ਇਹ ਸਭ ਨਹੀਂ ਰਹਿ ਸਕਦੇ। ਨੈਗੇਟਿਵਿਟੀ ਦੀ ਥਾਂ ਹੀ ਨਹੀਂ ਹੈਗੀ ਉੱਥੇ। ਜਿੱਥੇ ਬਾਬਾ ਜੀ ਦਾ ਨਾਮ ਹੈ, ਉੱਥੇ ਤਾਂ ਸਿਰਫ ਪੋਜ਼ਿਟਿਵਿਟੀ ਹੋਏਗੀ, ਬਰਕਤਾਂ ਹੋਣਗੀਆਂ, ਰੋਸ਼ਨੀ ਹੋਏਗੀ, ਉਮੀਦ ਹੋਏਗੀ। ਬੜੀਆਂ ਹੀ ਬਰਕਤਾਂ ਲੁਕੀਆਂ ਹੋਈਆਂ ਜੇ, ਸਮਝ ਲਓ ਸਾਰੇ ਸੰਸਾਰ ਦੀਆਂ ਹੀ ਖੁਸ਼ੀਆਂ ਬਾਬਾ ਦੀਪ ਸਿੰਘ ਦੇ ਨਾਮ 'ਚ ਹੀ ਹੈ। ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਨੂੰ, ਵਿਸ਼ਵਾਸ ਹੈ ਤੁਹਾਡਾ ਪੂਰਾ, ਤੇ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਅੱਜ ਤੋਂ ਪ੍ਰਣ ਲੈ ਲਓ, ਕੁਛ ਵੀ ਹੋ ਜੇ, ਕੋਈ ਵੀ ਹਾਲਾਤ ਆਏ, ਕੋਈ ਵੀ ਘੜੀ ਆ ਜੇ, ਤੁਸੀਂ ਡਰਨਾ ਨਹੀਂ। ਡਰ ਕੇ ਕਦੇ ਕਿਸੇ ਕੋਲ ਨਹੀਂ ਜਾ ਕੇ ਬਹਿ ਜਾਣਾ, ਕਿਸੇ ਅੱਗੇ ਨਹੀਂ ਰੋ ਪੈਣਾ, ਕਿਸੇ ਅੱਗੇ ਆਪਣਾ ਸਿਰ ਨੀਵਾਂ ਕਰਕੇ ਐ ਨਹੀਂ ਕਹਿ ਦੇਣਾ ਕਿ ਮੈਨੂੰ ਸਾਂਭ ਲਾ। ਕਿਸੇ ਇਨਸਾਨ ਦੇ ਅੱਗੇ ਜਾ ਕੇ ਆਪਣਾ ਦੁੱਖ ਨਹੀਂ ਦੱਸਣਾ, ਭਾਵੇਂ ਜੋ ਮਰਜ਼ੀ ਹੋ ਜੇ। ਭਾਰੀ ਜਦੋਂ ਬਹੁਤ ਲੱਗਦਾ ਪਿਆ, ਨਿਰਾਸ਼ਾ ਬਹੁਤ ਭਾਰੀ, ਠੀਕ ਹੈ, ਸਮਾਂ ਜੀ, ਤੇ ਇੱਕੋ ਗੱਲ ਕਹਿਣੀ ਆਪਣੇ ਦਿਲ ਨੂੰ ਕਿ ਦਿਲਾ ਤੂੰ ਕਮਜ਼ੋਰ ਜ਼ਰੂਰ ਪੈਣ ਡਿਆ, ਪਰ ਇਹ ਵੀ ਯਾਦ ਰੱਖ ਬਾਬਾ ਦੀਪ ਸਿੰਘ ਜੀ ਤੇਰੇ ਨਾਲ ਬੈਠੇ ਆ। ਆਪਣੇ ਦਿਲ ਨੂੰ ਹੌਸਲਾ ਦਿਆ ਕਰੋ। ਆਪਣੇ ਮਨ ਨੂੰ ਜੋ ਕਹੀ ਜਾਓਗੇ, ਦਿਮਾਗ 'ਚ ਤਾਂ ਉਹੀ ਬਹਿ ਜਾਣਾ ਫਿਰ। ਪੱਕਾ ਕਰ ਲਓ ਆਪਣੇ ਮਨ ਨੂੰ। ਮੈਂ ਕਹਿੰਦਾ ਦਿਹਾੜੀ 'ਚ ਤੁਸੀਂ 100 ਵਾਰੀ ਕਹੋ ਹਾਂ ਕਿ ਬਾਬਾ ਜੀ ਬੈਠੇ ਯਾਰ, ਕੁਛ ਨਹੀਂ ਗਲਤ ਹੁੰਦਾ, ਕੁਛ ਨਹੀਂ ਗਲਤ ਹੁੰਦਾ, ਵਧੀਆ ਹੋਏਗਾ, ਵਧੀਆ ਹੋਏਗਾ। ਤੁਹਾਡੇ ਦਿਮਾਗ ਨੇ ਕਹਿਣਾ ਕਿ ਠੀਕ ਹੈ ਜੀ, ਜਿਹੜਾ ਬੰਦਾ ਹੀ ਪੋਜ਼ਿਟਿਵ ਹੈ, ਜਿਹੜਾ ਆਪ ਹੀ ਕਹੀ ਜਾਂਦਾ ਕਿ ਮੇਰਾ ਮਾਲਕ ਮੇਰੇ ਲਈ ਬੈਠਾ ਹੈ, ਮੇਰੀ ਜ਼ਿੰਦਗੀ ਆਪਣੇ ਆਪ ਠੀਕ ਕਰੇਗਾ ਉਹ, ਤੇ ਠੀਕ ਹੈ ਫਿਰ ਇਸ ਇਨਸਾਨ ਨੂੰ ਕੌਣ ਨੈਗੇਟਿਵ ਕਰ ਜਾਊਗਾ? ਦਿਮਾਗ ਤੁਹਾਡਾ ਫਿਰ ਨੈਗੇਟਿਵਿਟੀ ਤੁਹਾਡੇ ਅੰਦਰ ਹੀ ਨਹੀਂ ਆਉਣ ਦੇਗਾ। ਤੁਹਾਡਾ ਦਿਲ ਖੁਸ਼ ਰਹੇਗਾ ਹਮੇਸ਼ਾ ਕਿ ਇਨਸਾਨ ਤਾਂ ਆਪ ਹੀ ਬੜਾ ਪੱਕਾ, ਮੈਂ ਕਿਉਂ ਕਮਜ਼ੋਰ ਪੈਣਾ ਫਿਰ? ਸੋ ਤੁਸੀਂ ਵਿਸ਼ਵਾਸ ਰੱਖਣਾ, ਤੁਸੀਂ ਮਜ਼ਬੂਤ ਰੱਖਣਾ ਬਸ ਆਪਣੇ ਆਪ ਨੂੰ ਕਿ ਬਾਬਾ ਦੀਪ ਸਿੰਘ ਜੀ ਚਾਹਣ ਤੇ ਜਹਾਨ ਭਰ ਦੀਆਂ ਖੁਸ਼ੀਆਂ ਮੇਰੇ ਲਈ ਬਾਬਾ ਜੀ ਅੱਗੇ ਕਰ ਦੇਣਗੇ ਆਪਣੇ ਆਪ ਹੀ। ਆਪਣੇ ਬੱਚੇ ਨੂੰ ਕਦੇ ਨਿਰਾਸ਼ ਨਹੀਂ ਕਰਨਗੇ, ਕਦੇ ਧੋਖਾ ਨਹੀਂ ਦੇਣਗੇ। ਦੁਨੀਆ ਤਾਂ ਰੋਲ ਸਕਦੀ ਹੈ, ਦੁਨੀਆ ਧੱਕੇ ਮਾਰ ਸਕਦੀ ਹੈ, ਦੁਨੀਆ ਦਰਵਾਜ਼ੇ ਬੰਦ ਕਰ ਸਕਦੀ ਹੈ, ਪਰ ਮੇਰੇ ਬਾਬਾ ਜੀ ਕਿਸਮਤ ਬਦਲ ਸਕਦੇ ਆ, ਮੁਕੱਦਰ ਬਦਲ ਸਕਦੇ ਆ। 100 ਦਰਵਾਜ਼ਾ ਬੰਦ ਤੇ ਲੱਖ ਦਰਵਾਜ਼ਾ ਖੋਲ੍ਹ ਸਕਦੇ ਆ। ਜਿੱਥੇ ਹਨੇਰਾ ਹੀ ਹਨੇਰਾ, ਮੇਰੇ ਬਾਬਾ ਜੀ ਉੱਥੇ ਰੋਸ਼ਨੀ ਕਰ ਸਕਦੇ ਆ। ਮੇਰੀ ਖਾਲੀ ਝੋਲੀ 'ਚ ਕਰੋੜਾਂ ਹੀ ਖਜ਼ਾਨੇ ਬਾਬਾ ਜੀ ਭਰ ਸਕਦੇ ਆ। ਭਰੋਸਾ ਰੱਖਿਆ ਕਰੋ ਜੀ, ਵਧੀਆ ਹੋਏਗਾ ਸਭ। ਆਪਣਾ ਵਿਸ਼ਵਾਸ ਆਪਣੇ ਗੁਰੂ ਤੇ ਰੱਖੋ, ਆਪਣੇ ਮਾਲਕ ਤੇ ਰੱਖੋ, ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਓਗੇ।